ਕੱਛ, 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 ਕੱਛ। ਕੀ ਆ? ਕੱਛ, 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 ਕੱਛ ਆ, ਕੱਛ, ਕੱਛ ਵਾਲਾ, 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 ਵਾਲਾ।
ਦੇਖੋ ਪੰਜਾਬੀਓ, ਕੱਛ ਆ, ਕੱਛ ਆ, ਭੈਣ ਦੀ ਛਿੱਕੀ ਇਹਨਾਂ ਦੀ, ਇਹ ਸਾਡੀ ਪੰਜਾਬੀਆਂ ਦੀ ਬੇਇੱਜ਼ਤੀ ਕਰਾ ਰਿਹਾ। ਉਹ ਕੁਛ ਤਾਂ ਹੱਦ ਲਾ ਦੇ ਭੈਣ ਚੋ, ਤੂੰ ਐਸੀ ਵੀਡੀਓ ਪਾਉਣਾ, ਐਂ ਕਰਤਾ, ਉਹ ਕਰਤਾ, ਇਹ ਕਰਤਾ, ਫਲਾਣਾ ਢਿਮਕਾਣਾ। ਕਦੇ ਪਾਟਾ, ਪਾਟਾ, ਪਾਟਾ। ਹੁਣ ਪਾਟੇ ਤੇਰੇ ਪਾਟੇ, ਸਾਨੂੰ ਕੀ ਪਤਾ ਕੀ ਆ। ਛਿੱਕੀ ਤੇਰੀ ਦੀ। ਪੰਜਾਬੀਓ, ਇਹ ਉਹ ਬੰਦਾ, ਠੀਕ ਹੈ, ਬਾਕੀ ਤੁਸੀਂ ਸਮਝਦਾਰ ਹੋ ਜਾਂਦਾ ਉਹ ਬੰਦਾ, ਠੀਕ ਹੈ, ਕੱਛ ਆ, ਕੱਛ ਆ, ਦੇਖੋ, ਕਰੋ ਚੈੱਕ ਵੀਡੀਓ।
ਕੱਛ, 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 ਕੱਛ। ਕੀ ਆ? ਕੱਛ, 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 ਕੱਛ ਆ, ਕੱਛ।
ਕਰ ਲਈ ਚੈੱਕ ਵੀਡੀਓ। ਆਹ ਬੰਦੇ ਦੇ ਹਾਲ ਹੈ ਨਾ, ਦੇਖ ਲਓ। ਹੁਣ ਪੰਜਾਬੀ ਕਹਿਣ ਨੂੰ ਵੀ ਸ਼ਰਮ ਆਉਂਦੀ ਆ, ਪੰਜਾਬੀ ਆ। ਤੇ ਮੇਰੇ ਕੋਲ ਚੱਪਲ ਆ, ਫੇਰਾਂ ਕੇ ਇੱਕ ਵਾਰੀ ਫੇਰਤੀ ਨਾ, ਫਿਰ ਹੋਸ਼ ਨਹੀਂ ਹੋਣੀ। ਭੈਣ ਦੀ ਛਿੱਕੀ ਤੇਰੀ ਦੀ। ਬਾਕੀ ਪੰਜਾਬੀ ਆਪਾਂ ਵੀਰ ਦੀ ਵੀਡੀਓ ਸਟਾਰਟ ਕਰਦੇ ਹਾਂ, ਕਰੋ ਚੈੱਕ ਵੀਡੀਓ, ਫਿਰ ਆਪਾਂ ਐਂਡ ਤੇ ਮਿਲਦੇ ਹਾਂ, ਕਰੋ ਚੈੱਕ ਵੀਡੀਓ। ਹਾਂਜੀ।
ਕੀ ਆ, ਕੀ ਆ, ਕੀ ਆ? ਚੱਪਲ ਹੀ ਆ, ਚੱਪਲ ਹੀ ਆ, ਚੱਪਲ ਹੀ ਆ, ਹੁਣ ਮੈਂ ਫੇਰ ਦੇਣੀ ਓਏ, ਤੂੰ ਕਿੰਨਾ ਗੰਦ ਪਾਇਆ ਵਾ। ਹਾਏ, ਲੱਗਦਾ ਡਾਕਟਰਾਂ ਨੇ ਜਵਾਬ ਦੇ ਦਿੱਤਾ ਵਾ। ਹਾਏ ਮੇਰਿਆ ਰੱਬਾ, ਤੂੰ ਕਿਹੜੀ ਕਿਹੜੀ ਕਿਸਮ ਦੇ ਬੰਦੇ ਭੇਜੇ ਦੁਨੀਆ ਤੇ। ਨਾ ਇਹ ਦਿਨੇ ਸੌਣ ਦਿੰਦਾ, ਨਾ ਰਾਤੀ ਸੌਣ ਦਿੰਦਾ, ਇਹਨੇ ਤਾਂ ਜੀਣਾ ਹਰਾਮ ਕਰਤਾ ਸਾਡਾ। ਕੀ ਆ, ਕੀ ਆ? ਕਹਿੰਦਾ ਕੱਛ ਹੀ ਆ, ਕੱਛ ਹੀ ਹੋਣੀ ਇਹ, ਹੋਰ ਇੱਥੇ ਤੇਰਾ ਸਿਰ ਹੋਣਾ ਵਾ। ਇਹ ਕੱਛ ਵਾ ਤੇ ਤੂੰ ਕੀ ਆ? ਖੱਚ ਹੀ ਆ, ਖੱਚ ਹੀ ਆ, ਖੱਚ ਹੀ ਆ, ਖੱਚ ਹੀ ਆ। ਭੇਜਦਾ ਸਵੇਰੇ ਮਨੁੱਖਤਾ ਦੀ ਸੇਵਾ ਵਾਲੇ ਤੇਰੇ ਘਰੇ। ਹੁਣ ਤੇ ਲੱਗਦਾ ਡਾਕਟਰਾਂ ਦੇ ਵੀ ਵੱਸੋਂ ਬਾਹਰ ਆ ਇਹ।
ਪੰਜਾਬੀ ਕਿੱਦਾਂ ਦੀ ਲੱਗੀ ਵੀਡੀਓ? ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਕਮੈਂਟ ਕਰਿਓ, ਦੱਸਿਓ ਆਪਣੇ ਇਸ ਵਿਚਾਰ ਕਮੈਂਟਾਂ ਦੇ ਵਿੱਚ। ਲਾਹਨਤਾਂ ਹੀ ਦਿਓ ਇਹਨੂੰ, ਉਂਝ ਤੁਸੀਂ ਕੀ ਕਹਿਣਾ, ਲਾਹਨਤਾਂ ਜੋਗੀ ਆ। ਠੀਕ ਹੈ ਪੰਜਾਬੀਓ, ਇੰਸਟਾਗ੍ਰਾਮ ਫੋਲੋ ਕਰ ਲਿਓ, ਫੇਸਬੁੱਕ ਪੇਜ ਨੂੰ ਲਾਈਕ ਤੁਸੀਂ ਜ਼ਰੂਰ ਕਰ ਲਿਓ। ਤੇ ਬਾਕੀ JSR roast ਦੇ ਵੀਡੀਓ ਅਪਲੋਡ ਕਰਦੇ ਰਹਿੰਦੇ ਆ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ। ਮਿਲਦੇ ਨੈਕਸਟ ਵੀਡੀਓ ਸਰਵਰ ਵਿੱਚ, ਸਤਿ ਸ਼੍ਰੀ ਅਕਾਲ ਜੀ।